ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸੰਗਤ ਜੀ, ਆਓ ਗੁਰਬਾਣੀ ਦੇ ਵਿੱਚੋਂ ਫਿਰ ਕੁਝ ਗੁਰਬਾਣੀ ਸ਼ਬਦਾਂ ਦੀ ਸਾਂਝ ਪਾਈਏ ਔਰ ਪਾਠ ਦਾ ਉਚਾਰਨ, ਪਾਠ ਦਾ ਵਿਸਰਾਮ ਔਰ ਪਾਠ ਦੇ ਕੁਝ ਅਰਥ ਵੀ ਸਮਝੀਏ। ਪਾਠ ਐਸੇ ਤਰੀਕੇ ਨਾਲ ਕਰੀਏ ਕਿ ਸਾਡਾ ਪਾਠ ਸੁਣ ਕੇ ਕਿਸੇ ਸੁਣਨ ਵਾਲੇ ਨੂੰ ਸਮਝ ਲੱਗ ਜਾਵੇ ਕਿ ਪਾਠ ਕਿਸ ਤਰ੍ਹਾਂ ਪੜ੍ਹਿਆ ਜਾ ਰਿਹਾ ਔਰ ਕਿਆ ਅਰਥ ਬਣਦੇ ਹਨ। ਸਕਰੀਨ ਬੋਰਡ ਦੇ ਉੱਤੇ ਲਿਖੇ ਹੋਏ ਪਾਵਨ ਬਚਨ ਤੁਸੀਂ ਜਪਜੀ ਸਾਹਿਬ ਦੇ ਵਿੱਚੋਂ ਦੇਖ ਰਹੇ ਹੋ। ਪਹਿਲੇ ਵੀ ਇੱਕ ਵੀਡੀਓ ਆਪ ਸੰਗਤਾਂ ਦੇ ਨਾਲ ਜਪਜੀ ਸਾਹਿਬ ਦੇ ਪਾਵਨ ਬਚਨਾਂ ਵਿੱਚੋਂ ਕੁਝ ਬਚਨ ਸਾਂਝੇ ਕੀਤੇ ਸਨ। ਹੁਣ ਫੇਰ ਕੁਝ ਪਾਵਨ ਬਚਨ ਜਪਜੀ ਸਾਹਿਬ ਦੇ ਵਿੱਚੋਂ ਹੀ ਹਨ। ਇਸ ਤੋਂ ਬਾਅਦ ਕੁਝ ਰਹਿਰਾਸ ਦੇ ਵਿੱਚੋਂ ਸਾਂਝੇ ਕਰਾਂਗੇ ਔਰ ਕੁਝ ਸ਼ਬਦ ਸੋਹਿਲਾ ਸਾਹਿਬ ਦੀ ਬਾਣੀ ਤੇ ਉਸ ਤੋਂ ਬਾਅਦ ਸ਼੍ਰੀ ਰਾਗ, ਫਿਰ ਅਗਲੇ ਰਾਗ। ਜਿਵੇਂ ਗਿਆਨੀ ਗੁਰਬਚਨ ਸਿੰਘ ਜੀ ਜੋ ਦਮਦੀ ਦਮਦਮੀ ਟਕਸਾਲ ਭਿੰਡਰਾਂ, ਉਹਨਾਂ ਦੇ ਜੋ ਮਹਿਤਾ ਚੌਕ ਜਿਹਨੂੰ ਮਹਿਤਾ ਕਹਿੰਦੇ ਨੇ, ਭਿੰਡਰਾਂ ਮਹਿਤਾ, ਉੱਥੋਂ ਦੇ ਜੋ ਮੁਖੀ ਹੋਏ ਨੇ, ਉਹਨਾਂ ਨੇ ਪਾਠ ਦਰਪਣ ਜੋ ਗੁਰਬਾਣੀ ਦੇ ਵਿੱਚੋਂ ਬਹੁਤ ਸਾਰੀਆਂ ਪੰਕਤੀਆਂ ਜਿਹੜੀਆਂ ਹੈ ਉਹਨਾਂ ਦਾ ਉਚਾਰਨ ਦੱਸਿਆ ਹੋਇਆ ਹੈ ਤੇ ਉਹ ਪਾਠ ਦਰਪਣ ਦੀ ਮਦਦ ਵੀ ਮੈਂ ਲਈ ਹੋਈ ਹੈ। ਤੇ ਹੁਣ ਅਸੀਂ ਜਪਜੀ ਸਾਹਿਬ ਦੇ ਵਿੱਚ ਕੁਝ ਪੰਕਤੀਆਂ ਨੇ ਜਿਨ੍ਹਾਂ ਨੂੰ ਮੈਂ ਜ਼ਰੂਰੀ ਸਮਝਿਆ ਕਿ ਸਾਂਝੀਆਂ ਕਰ ਲਈਆਂ ਜਾਣ। ਜਿਵੇਂ ਪਹਿਲੀ ਪੰਕਤੀ ਲਿਖੀ ਹੋਈ ਹੈ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਇਹ ਵੀਹਵੀਂ ਪੌੜੀ ਦੀ ਪੰਕਤੀ ਹੈ ਜਪਜੀ ਸਾਹਿਬ ਦੀ ਬਾਣੀ ਦੀ। ਭਰੀਐ, ਭਰਿਆ ਜਾਣਾ, ਮੈਲਾ ਹੋ ਜਾਣਾ ਕਹਿ ਲਈਏ। ਹੱਥ, ਪੈਰ, ਤਨ, ਦੇਹ, ਤਿੰਨਾਂ ਦੇ ਅਲੱਗ-ਅਲੱਗ, ਚਾਰਾਂ ਦੇ ਅਲੱਗ-ਅਲੱਗ ਉਚਾਰਨ ਹੋਣਗੇ। ਹੱਥ, ਪੈਰ, ਤਨ ਦੇ ਇਕੱਠਾ ਨਹੀਂ ਪੜ੍ਹਨਾ ਫਟਾਫਟ। ਹੱਥ, ਪੈਰ, ਤਨ, ਦੇਹ, ਇਸ ਤਰ੍ਹਾਂ ਪਾਠ ਅਲੱਗ-ਅਲੱਗ ਹੋਵੇਗਾ। ਹੱਥ, ਪੈਰ, ਤਨ ਤਿੰਨਾਂ ਨੂੰ ਔਂਕੜ ਲੱਗੀ ਹੋਈ ਕਿਉਂਕਿ ਪੁਲਿੰਗਿਕ ਵਚਨ ਨੇ। ਮੇਰਾ ਹੱਥ, ਮੇਰਾ ਪੈਰ, ਮੇਰਾ ਸਰੀਰ। ਪਰ ਦੇਹ ਵੀ ਸਰੀਰ ਹੁੰਦਾ, ਪਰ ਇਸਤਰੀ ਲਿੰਗ ਰੂਪ ਦੇ ਵਿੱਚ ਬੋਲਿਆ ਗਿਆ ਮੇਰੀ ਦੇਹੀ, ਇਸ ਕਰਕੇ ਹਾਹੇ ਨੂੰ ਔਂਕੜ ਨਹੀਂ ਹੈ। ਤੋ ਇਸ ਤਰ੍ਹਾਂ ਇਹਦਾ ਪਾਠ ਅਲੱਗ-ਅਲੱਗ ਕੀਤਾ ਜਾਣਾ ਹੈ। ਪਾਣੀ ਧੋਤੈ ਉਤਰਸ ਖੇਹ, ਖੇਹ ਵੀ ਇਸਤਰੀ ਲਿੰਗ ਸ਼ਬਦ ਹੈ, ਇਸ ਕਰਕੇ ਹਾਹੇ ਨੂੰ ਔਂਕੜ ਨਹੀਂ ਹੈ। ਪਾਣੀ ਧੋਤੈ, ਕਈਆਂ ਨੇ ਉਤਰਸੋ ਖੇਹ ਲਿਖ ਦਿੱਤਾ ਹੋਇਆ ਹੈ ਤੇ ਫਿਰ ਪਾਠ ਦਰਪਣ ਦੇ ਵਿੱਚ ਵੀ ਇਹਨੂੰ ਪਾਠ ਨੂੰ ਇਕੱਠਾ ਲਿਖਿਆ ਹੋਇਆ ਹੈ ਉਤਰਸ, ਤੇ ਇਹਦਾ ਪਾਠ ਵੀ ਉਤਰਸ ਹੈ। ਪਾਣੀ ਧੋਣ ਦੇ ਨਾਲ ਐਨੀ ਹੱਥ, ਪੈਰ, ਤਨ ਤੇ ਦੇਹੀ ਮਿੱਟੀ ਨਾਲ ਭਰੇ ਹੋਣ, ਗੰਦੇ ਹੋਏ ਹੋਣ, ਸਾਬਣ ਪਾਣੀ ਵਰਤੋਂ ਕੀਤੀ, ਧੋਤਾ, ਉਹ ਖੇਹ ਉਤਰ ਗਈ। ਤੋ ਫਿਰ ਉਤਰਸ ਖੇਹ, ਇਹਨੂੰ ਪਾਠ ਨੂੰ ਜਿਹਦੇ ਕਰਕੇ ਉਤਰਸ ਹੀ ਪੜ੍ਹਿਆ ਜਾਂਦਾ ਹੈ, ਉਤਰਸੋ ਨਹੀਂ ਕਹਿਣਾ ਹੈ।
ਅੱਗੇ ਪੰਕਤੀ ਹੈ ਸਹਿਸ ਅਠਾਰਾਂ, ਇਹਨੂੰ ਅਠਾਰਹ ਵੀ ਕਹਿੰਦੇ ਨੇ। ਸਹਿਸ ਅਠਾਰਾਂ ਕਹਿਨ ਕਤੇਬਾ। ਆ ਜਿਹੜਾ ਅਸਲੂ ਐੜਾ ਸੱਸੇ ਨੂੰ ਔਂਕੜ, ਲੱਲੇ ਨੂੰ ਦਲੈਂਕੜ, ਇਹਨੂੰ ਐੜਾ ਸੱਸੇ ਔਂਕੜ ਕਈ ਵਾਰੀ ਅਲੱਗ ਪੜ੍ਹ ਦਿੰਦੇ, ਲੱਲੇ ਦਲੈਂਕੜ ਅਲੱਗ ਪੜ੍ਹ ਦਿੰਦੇ। ਤੇ ਅਸਲ ਦੇ ਵਿੱਚ ਅਰਥ ਹੈ ਅਸਲ ਦੇ ਵਿੱਚ ਅਸੂਲੂ ਇੱਕ ਧਾਤ, ਤੇ ਇਹਨੂੰ ਹਲਕਾ ਜਿਹਾ ਅਸੂਲੂ ਪਾਠ ਵੀ ਕਰਦੇ ਨੇ ਵਿਦਵਾਨ। ਤੋ ਮੈਂ ਇਹਨੂੰ ਅਸੂਲੂ ਪਾਠ ਕਰਦਾ ਹਾਂ ਹਮੇਸ਼ਾ ਹੀ। ਤੋ ਇੱਥੇ ਪਾਠ ਜਿਹੜਾ ਹੈ ਅਸੂਲੂ। ਨਦੀਆਂ ਅਤੇ ਵਾਹ ਪਵਹਿ ਸਮੁੰਦ ਨਾ ਜਾਣੀਐ ਹੈ। ਹੁਣ ਪੱਪਾ ਬਾਵਾ ਹਾਹੇ ਸਿਆਰੀ, ਜਦੋਂ ਵੀ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਹਾਹੇ ਸਿਆਰੀ ਵਾਲੇ ਸ਼ਬਦ ਆਉਣਗੇ ਨਾ, ਜਿਵੇਂ ਇੱਥੇ ਜਾਣੀਏ ਨੂੰ ਹਾਹੇ ਸਿਆਰੀ ਲੱਗੀ ਹੈ, ਜਾਣੀਐ ਹੈ, ਇਹ ਸਾਰੇ ਬਹੁਵਚਨ ਸ਼ਬਦ ਹੁੰਦੇ ਨੇ। ਤੇ ਜਦੋਂ ਇਹਨਾਂ ਦਾ ਉਚਾਰਨ ਕਰਦੇ ਨੇ ਵਿਆਕਰਨ ਵਿਆਕਰਨ ਦੇ ਅਨੁਸਾਰ, ਤੋ ਪੱਪਾ ਬਾਵੇ ਦਾ ਨਾਮ ਹਾਹੇ ਸਿਆਰੀ ਪਵਹਿ, ਪੱਪਾ ਬਾਵੇ ਦਾ ਨਾਮ ਹਾਹਾ ਪਵਹਿ, ਜਿਹੜਾ ਸਿਆਰੀ ਹੈ ਉਹਨੇ ਇੱਥੇ ਜਾਣੀਆਂ ਦੇ ਐੜੇ ਦੇ ਉੱਤੇ ਦਲਾਵਾਂ ਬਣ ਜਾਣਾ ਜਾਣੀਐ ਹੈ। ਤੋ ਇਹਦਾ ਪਾਠ ਆਮ ਕੀਤਾ ਜਾਂਦਾ ਹੈ। ਤੋ ਇੱਥੇ ਨਦੀਆਂ ਅਤੇ ਵਾਹ ਪਵਹਿ ਸਮੁੰਦ ਨਾ ਜਾਣੀਐ। ਅੱਗੇ ਹੈ ਗੋ ਆਖੈ ਗੋਪੀ ਤੈ ਗੋਵਿੰਦ। ਇਹਨੂੰ ਕਈ ਤੇ ਕਹਿ ਦਿੰਦੇ ਨੇ, ਇੱਕ ਲਾਮ ਲਾ ਦਿੰਦੇ ਨੇ, ਪਰ ਹਮੇਸ਼ਾ ਖਿਆਲ ਰੱਖਣਾ ਤੈ ਸ਼ਬਦ ਹੈ। ਆਖੈ ਗੋਪੀ ਤੈ ਗੋਵਿੰਦ। ਅੱਗੇ ਪੰਕਤੀ ਹੈ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ। ਇਸ ਪਾਠ ਨੂੰ ਕਈ ਸੋਈ ਸੋਈ ਸਦਾ ਸੱਚ ਸਾਹਿਬ ਵੀ ਪੜ੍ਹਦੇ ਨੇ, ਸਾਚਾ ਸਾਚੀ ਨਾਈ, ਪਰ ਅਰਥ ਅਨੁਸਾਰ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ, ਇਸ ਤਰ੍ਹਾਂ ਵੀ ਪਾਠ ਇਹ ਕੀਤਾ ਜਾਂਦਾ ਹੈ। ਸੰਜੋਗ ਵਿਜੋਗ ਦੋਏ ਕਾਰ ਚਲਾਵਹਿ ਲੇਖੇ ਆਵਹਿ ਭਾਗ। ਸੰਜੋਗ ਵਿਜੋਗ ਦੋ ਨੇ, ਇਸ ਕਰਕੇ ਦੋਏ ਸ਼ਬਦ ਜਿਹੜਾ ਹੈ ਸੰਜੋਗ ਵਿਜੋਗ ਦੋਏ, ਇੱਥੇ ਵਿਸ਼ਰਾਮ ਹੋਣਾ ਇਹਦਾ। ਸੰਜੋਗ ਵਿਜੋਗ ਦੋਏ ਕਾਰ ਚਲਾਵਹਿ, ਕਾਰ ਇਸਤਰੀ ਲਿੰਗ ਹੈ, ਚਲਾਵਹਿ ਸੰਸਾਰ ਦੀ ਕਾਰ ਚਲਾਉਂਦੇ ਹਨ। ਲੇਖੇ ਆਵਹਿ ਭਾਗ, ਕੀਤੇ ਹੋਏ ਕਰਮ ਮੁਤਾਬਕ ਮਨੁੱਖ ਦੇ ਭਾਗ ਦੇ ਵਿੱਚ ਕੀਤੇ ਹੋਏ ਕਰਮ ਆਉਂਦੇ ਹਨ। ਸੰਜੋਗ ਵਿਜੋਗ ਦੋਏ, ਇਕੱਠਾ ਪਾਠ ਕਰਨਾ ਹੈ। ਅੱਗੇ ਹੈ ਤਿੱਥੈ, ਜਦੋਂ ਅਸੀਂ ਪੌੜੀ ਪੜ੍ਹਦੇ ਨਾ, ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨਾ ਕੋਈ ਹੋਰ, ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ ਰਾਮ ਰਹਿਆ ਭਰਪੂਰ। ਤੇ ਅੱਗੇ ਪੰਕਤੀ ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾ ਕੇ ਰੂਪ ਨਾ ਕਥਨੇ ਜਾਹੇ, ਨਾ ਉਹ ਮਰਹਿ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਤੋ ਤਿੱਥੈ ਇਹਨੂੰ ਕਈ ਸੀਤੋ ਸੀਤਾ ਪੜ੍ਹਦੇ ਨੇ, ਸੀਤੋ ਸੀਤਾ ਪਾਠ ਨਹੀਂ ਹੈ। ਅਰਥ ਮੁਤਾਬਕ ਪਾਠ ਹੈ ਸੀਤੋ ਸੀਤਾ, ਪੂਰੀ ਤਰ੍ਹਾਂ ਸੀਤਾ ਹੋਇਆ, ਪਰਮਾਤਮਾ ਨਾਲ ਪੂਰੀ ਤਰ੍ਹਾਂ ਜੁੜਿਆ ਹੋਇਆ ਕਹਿ ਲਈਏ। ਉਹ ਜਿਹੜੀ ਕਰਮਖੰਡ ਬਖਸ਼ਿਸ਼ ਦੀ ਖੰਡ ਵਾਲੀ ਪੌੜੀ ਹੈ ਨਾ, ਉਹ ਜਦੋਂ ਮਨੁੱਖ ਦੇ ਉੱਤੇ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ ਤੇ ਉੱਥੇ ਫਿਰ ਮਨ ਜਿਹੜਾ ਨਾ ਪਰਮਾਤਮਾ ਦੀ ਮਹਿਮਾ ਦੇ ਵਿੱਚ ਪੂਰੀ ਤਰ੍ਹਾਂ ਸੀਤਾ ਜਾਂਦਾ ਹੈ। ਤੋ ਇੱਥੇ ਸੀਤੋ ਸੀਤਾ ਪਾਠ ਦਾ ਅਰਥ ਹੈ ਸੀਤਾ ਹੋਇਆ, ਪੂਰੀ ਤਰ੍ਹਾਂ ਸੀਤਾ ਹੋਇਆ। ਤੋ ਇਹਨੂੰ ਪਾਠ ਨੂੰ ਸੀਤੋ ਸੀਤਾ ਕਹਿਣਾ ਹੈ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਆ ਜਿਹੜਾ ਜਿਨੀ ਸ਼ਬਦ ਲਿਖਿਆ, ਇਹਨੂੰ ਕਈ ਜਿੰਨੀ ਪੜ੍ਹ ਜਾਂਦੇ ਜਗਦਿੰਦੇ ਦੇ ਜ਼ੋਰ ਨਾਲ। ਕਈ ਵਾਰੀ ਰਾਗੀ ਸਿੰਘ ਸਾਡੇ ਵੀਰ ਕੀਰਤਨ ਕਰਦੇ ਹੁੰਦੇ, ਕੁਦਰਤੀ ਉਹਨਾਂ ਦੀ ਲੈ ਉਸ ਤਰ੍ਹਾਂ ਬਣੀ ਹੁੰਦੀ, ਵੈਸੇ ਜ਼ੋਰ ਨਾਲ ਬੋਲ ਹੋ ਜਾਂਦਾ ਹੁੰਦੇ। ਜਿੰਨੀ ਨਾਮ ਧਿਆਇਆ, ਜਿੰਨੀ ਤਾਂ ਜਿੰਨ ਹੁੰਦੇ। ਇੱਥੇ ਦੇ ਨੰਨੇ ਦੇ ਪੈਰ ਵਿੱਚ ਹਾਹਾ ਲਾ ਕੇ ਜਿਨੀ, ਜਿਨ੍ਹਾਂ ਮਨੁੱਖਾਂ ਨੇ ਜਿਨੀ ਨਾਮ ਧਿਆਇਆ ਗਏ ਮਸ਼ੱਕਤ, ਸੱਸੇ ਤੇ ਅੱਧਕ ਲਾ ਦੇਣੀ, ਮਸ਼ੱਕਤ ਘਾਲ, ਘਾਲ ਦੇ ਲੱਲੇ ਨੂੰ ਸਿਆਰੀ ਘਾਲ ਕੇ ਕਮਾ ਕੇ ਉਹ ਸੰਸਾਰ ਦੇ ਵਿੱਚ ਕਮਾਈ ਕਰਕੇ ਚਲ ਗਏ। ਭਾਵ ਜਿਨ੍ਹਾਂ ਨੇ ਪ੍ਰਮਾਤਮਾ ਚੇਤੇ ਕੀਤਾ ਉਹਨਾਂ ਦਾ ਆਣਾ ਸਫਲਾ ਹੋ ਗਿਆ। ਤੋ ਇੱਥੇ ਜਿਨੀ ਸ਼ਬਦ ਔਰ ਇੱਥੇ ਮਸ਼ੱਕਤ ਸ਼ਬਦ। ਸੋ ਇਸ ਤਰ੍ਹਾਂ ਪਾਠ ਕਰਨ ਲੱਗਿਆ ਇਹਨਾਂ ਬਰੀਕੀਆਂ ਦਾ ਜ਼ਰੂਰ ਖਿਆਲ ਰੱਖਿਆ ਜਾਵੇ। ਅਣਗਹਿਲੀ ਜਦੋਂ ਹੁੰਦੀ ਹੈ ਉਸ ਵੇਲੇ ਪਾਠ ਦਾ ਉਚਾਰਨ ਗਲਤ ਹੋ ਜਾਂਦਾ, ਤਾਂ ਅਣਗਹਿਲੀ ਨਾ ਵਰਤੀਏ, ਧਿਆਨ ਰੱਖੀਏ, ਕੋਸ਼ਿਸ਼ ਕਰੀਏ। ਪੂਰਨ ਤੌਰ ਤੇ ਅਸੀਂ ਨਹੀਂ ਪੂਰੇ ਹੋ ਸਕਦੇ, ਕਿਉਂਕਿ ਗੁਰੂ ਕੀ ਜਿਹੜੀ ਬਾਣੀ, ਗੁਰਬਾਣੀ ਗੁਰੂ ਹੈ, ਪਰਮਾਤਮਾ ਇਹ ਮਾਲਕ ਹੈ, ਤੇ ਮਾਲਕ ਨੂੰ ਚੰਗੀ ਤਰ੍ਹਾਂ ਜਾਣ ਲੈਣਾ, ਸਮਝ ਲੈਣਾ ਇਹ ਸਾਡੀ ਬੁੱਧੀ ਦੀ ਗੱਲ ਨਹੀਂ ਹੈ, ਪਰ ਮਾਲਕ ਹੀ ਕਿਰਪਾ ਕਰ ਦੇਵੇ, ਕੁਝ ਸਾਨੂੰ ਸਮਝਾ ਦੇਵੇ। ਜਿਸ ਤੂੰ ਜਾਣ ਆਏ ਸੋਈ ਜਨ ਜਾਣੈ, ਜਿਹਨੂੰ ਤੂੰ ਸਮਝਾ ਦੇਵੇ, ਜਿਹਨੂੰ ਕਿਰਪਾ ਕਰਕੇ ਬਖਸ਼ਿਸ਼ ਕਰ ਦੇਵੇ। ਸੋ ਮਹਾਰਾਜ ਬਖਸ਼ਿਸ਼ ਕਰਨ ਸਾਡੇ ਪਰ, ਸਾਨੂੰ ਸਮਝ ਆਵੇ, ਅਸੀਂ ਬਾਣੀ ਨੂੰ ਸਮਝੀਏ, ਬਾਣੀ ਦੇ ਅਰਥਾਂ ਨੂੰ ਸਮਝੀਏ, ਵਿਸਰਾਮਾਂ ਨੂੰ ਸਮਝੀਏ, ਤੋਂ ਬਾਣੀ ਦੇ ਉਚਾਰਨ ਨੂੰ ਸਮਝੀਏ। ਇਸ ਕਰਕੇ ਆਪ ਸੰਗਤਾਂ ਦੇ ਨਾਲ ਆਓ ਗੁਰਬਾਣੀ ਵੀਚਾਰੀਏ। ਯੂਟਿਊਬ ਦੇ ਇਸ ਚੈਨਲ ਤੇ ਗੁਰਬਾਣੀ ਦੀ ਸਾਂਝ ਕੀਤੀ ਜਾਂਦੀ ਹੈ। ਤੇ ਚੈਨਲ ਨੂੰ ਜਿਹੜਾ ਹੈ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਔਰ ਲਾਈਕਸ ਵੀ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।